ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 22.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.2 ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ। ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੰਭਾਵਨਾ ਨਹੀਂ ਹੈ। ਜਿਵੇਂ ਕੱਲ੍ਹ Ludhiana ਦੇ ਵਿੱਚ ਵੀ ਟੈਂਪਰੇਚਰ 5 ਡਿਗਰੀ ਸੈਂਟੀਗ੍ਰੇਡ ਸੀ, ਪਰ ਅੱਜ 7 ਡਿਗਰੀ ਸੈਂਟੀਗ੍ਰੇਡ ਹੋ ਰਿਹਾ। ਕੋਲਡ ਵੇਵ ਤੋਂ ਆਪਦਾ ਖਾਸ ਧਿਆਨ ਰੱਖਣਾ ਚਾਹੀਦਾ, ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ, ਡਾਇਰੈਕਟ ਐਕਸਪੋਜ਼ਰ ਜਿਹੜਾ ਉਹਦਾ ਬਹੁਤ ਧਿਆਨ ਰੱਖਣਾ ਚਾਹੀਦਾ।
ਮੈਮ, ਮੌਸਮ ਨੂੰ ਲੈ ਕੇ ਕਿਸ ਤਰੀਕੇ ਦੀ ਅਪਡੇਟ ਹੈ ਜੀ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਟੈਂਪਰੇਚਰ ਜਿਹੜਾ ਡੇ ਔਰ ਨਾਈਟ ਟਾਈਮ ਦੋਨੋਂ ਨੀਅਰ ਨਾਰਮਲ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 22.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.2 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ 7 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.7 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਦੇਖ ਸਕਦੇ ਹਾਂ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਚੱਲ ਰਹੇ ਨੇ। ਔਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ WD system ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ। ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੰਭਾਵਨਾ ਨਹੀਂ ਹੈ, ਪਰ ਕੋਲਡ ਵੇਵ ਕੰਡੀਸ਼ਨਸ ਅੱਜ ਔਰ ਕੱਲ੍ਹ ਕੁਝ ਥਾਵਾਂ ਤੇ ਬਣੀਆਂ ਰਹਿ ਸਕਦੀਆਂ ਨੇ, ਸਪੈਸ਼ਲੀ ਸਾਊਥ ਵੈਸਟਰਨ ਡਿਸਟ੍ਰਿਕਟਸ ਦੇ ਵਿੱਚ ਔਰ ਇਹਦੇ ਨਾਲ ਨਾਲ ਜਲੰਧਰ ਔਰ ਕਪੂਰਥਲਾ ਡਿਸਟ੍ਰਿਕਟ ਵਾਸਤੇ ਅੱਜ ਔਰ ਕੱਲ੍ਹ 2 ਦਿਨ IMD ਵੱਲੋਂ ਕੋਲਡ ਵੇਵ ਕੰਡੀਸ਼ਨਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਅੱਛਾ ਮੈਮ, ਕਿਸਾਨਾਂ ਲਈ, ਆਮ ਲੋਕਾਂ ਲਈ ਕਿਹੋ ਜਿਹਾ ਇਹ ਮੌਸਮ ਰਹਿਣ ਵਾਲਾ ਹੈ?
ਜੀ, ਟੈਂਪਰੇਚਰ ਕੰਡੀਸ਼ਨਸ ਫਿਲਹਾਲ ਨੀਅਰ ਨਾਰਮਲ ਨੇ। ਸੋ ਜਿਵੇਂ ਰੱਬੀ ਕ੍ਰੌਪਸ ਦੀ ਜਿਹੜੀ ਸੋਇੰਗ ਚੱਲ ਰਹੀ ਹੈ ਜਾਂ ਹੋਰ ਜਿਹੜੇ ਫਾਰਮ ਆਪਰੇਸ਼ਨਸ ਨੇ, ਉਹ ਫਾਰਮਰਸ ਕੰਟੀਨਿਊ ਕਰ ਸਕਦੇ ਨੇ, ਪਰ ਜਿੱਥੇ ਟੈਂਪਰੇਚਰ ਦੇ ਵਿੱਚ ਜ਼ਿਆਦਾ ਗਿਰਾਵਟ ਲੱਗਦੀ ਹੈ, ਉੱਥੇ ਕੁਝ ਸੈਂਸਿਟਿਵ ਕ੍ਰੌਪਸ ਹੁੰਦੀਆਂ ਨੇ, ਜਿਵੇਂ ਕੋਈ ਸਬਜ਼ੀ ਦੀਆਂ ਫਸਲਾਂ, ਉਹਨਾਂ ਨੂੰ ਜ਼ਰੂਰ ਹਲਕਾ ਪਾਣੀ ਲਗਾਇਆ ਜਾ ਸਕਦਾ।
ਜੀ ਮੈਮ, ਆਮ ਲੋਕਾਂ ਲਈ ਰਾਹਤ ਹੈ ਜਾਂ ਉਹਨਾਂ ਨੂੰ ਥੋੜ੍ਹਾ ਜਿਹਾ ਇਸ ਮੌਸਮ ਨੂੰ ਦੇਖਦੇ ਹੋਏ?
ਜੀ, ਆਮ ਲੋਕਾਂ ਨੂੰ ਵੀ, ਕਿਉਂਕਿ ਫਿਲਹਾਲ ਟੈਂਪਰੇਚਰ ਨੀਅਰ ਨਾਰਮਲ ਹੈ। ਜਿਵੇਂ ਕੱਲ੍ਹ Ludhiana ਦੇ ਵਿੱਚ ਵੀ ਟੈਂਪਰੇਚਰ 5 ਡਿਗਰੀ ਸੈਂਟੀਗ੍ਰੇਡ ਸੀ, ਪਰ ਅੱਜ 7 ਡਿਗਰੀ ਸੈਂਟੀਗ੍ਰੇਡ ਹੋ ਰਿਹਾ, ਪਰ ਫਿਰ ਵੀ ਕਾਫੀ ਥਾਵਾਂ ਤੇ ਕੋਲਡ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਵੀ ਪ੍ਰੈਡਿਕਸ਼ਨ ਹੈ। ਸੋ ਸਾਰਿਆਂ ਨੂੰ ਕੋਲਡ ਵੇਵ ਤੋਂ ਆਪਦਾ ਖਾਸ ਧਿਆਨ ਰੱਖਣਾ ਚਾਹੀਦਾ, ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ, ਡਾਇਰੈਕਟ ਐਕਸਪੋਜ਼ਰ ਜਿਹੜਾ ਉਹਦਾ ਬਹੁਤ ਧਿਆਨ ਰੱਖਣਾ ਚਾਹੀਦਾ।
ਕੋਈ ਹੈ ਜੀ ਬਾਰਿਸ਼ ਦੀ ਕੁਝ ਕੋਈ ਅਲਰਟ ਕੋਈ ਜਾਂ ਰਿਕਾਰਡ ਤੋੜਿਆ?
ਜੀ, ਫਿਲਹਾਲ ਕਿਉਂਕਿ WD system ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਮੌਸਮ ਸਾਫ਼, ਖੁਸ਼ਕ ਔਰ ਠੰਡਾ ਰਹਿਣ ਦੀ ਸੰਭਾਵਨਾ।